ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਵਲਜੀਤ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ ਜੀ, ਕਿਰਪਾ ਗੁਰੂ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ, ਵੇਖ ਗਿਆ ਭਾਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ? ਠੀਕ ਆ, ਨਾਗਾ ਨਹੀਂ ਪੈਣ ਦਿੰਦੇ ਫਿਰ ਤੁਸੀਂ।
ਨਾਗਾ ਫਿਰ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਆ, ਤੋਰੀ ਚੱਲਦੇ ਆ।
ਠੀਕ ਆ,
ਜਦਾਂ ਮਿਲਦੀਆਂ ਆਪਾਂ ਤੁਹਾਨੂੰ ਫੋਨ ਮਾਰ ਦਈਦਾ, ਚਲੋ ਤੁਸੀਂ ਦਰਸ਼ਨ ਦੇ ਦਿੰਦੇ ਜੀ।
ਠੀਕ ਹੈ।
ਹਾਂਜੀ, ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਰਈਏ ਤੋਂ ਤਿੰਨ ਕਿਲੋਮੀਟਰ ਪੈਂਦਾ ਆਪਣਾ ਪਿੰਡ ਬਟਾਰੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ
ਭਿੰਡਰਾਂ ਤੋਂ ਉੱਤਰ ਕੇ ਆਪਣਾ ਗਾੜਲਾ ਬੰਨੇ ਫਾਟਕ ਤੇ ਕੋਠੀ ਆ,
ਮੇਨ ਰੋਡ ਜਿਹੜਾ ਵਾ ਇੱਕ ਕਿਲੋਮੀਟਰ, ਇੱਕ ਦੋ।
ਇੱਕ ਕਿਲੋਮੀਟਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਸਤਾਨਵੇਂ ਸੱਤ ਅਠਾਨਵੇਂ ਚੌਦਾਂ ਪੰਜ ਉਨੱਤਰ ਜੀ।
ਹਾਂਜੀ, ਠੀਕ ਹੈ। ਤੇ ਅੱਜ ਇੱਥੇ ਬੜੀਆਂ ਚੁੰਨੀਆਂ ਚੁੰਨੀਆਂ ਪਾਈਆਂ ਜੀ।
ਇਦਾਂ ਹੀ ਜੀ, ਮੁੰਡਾ ਆਂਦਾ ਮੈਂ ਪਾਉਣੀ, ਮੈਂ ਪਾ ਕੇ ਵੇਖ ਲਾ।
ਅੱਛਾ, ਸ਼ੌਂਕ ਹੀ ਕਹਿੰਦੇ ਚੁੰਨੀ ਪਾਉਣ ਦਾ।
ਹਾਂਜੀ,
ਠੀਕ ਹੈ। ਕਿੰਨਵਾਂ ਸੂਆ ਹੋਊਗਾ ਇਹਦਾ?
ਸੂਆ ਦੂਜਾ ਆ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਜਾਂ ਅੱਠਵਾਂ ਕੁ ਦਿਨ ਆ, ਵੱਛੀ ਆ ਮਗਰ ਜੀ।
ਠੀਕ ਹੈ ਜੀ। ਆਹ ਮਗਰ ਵੱਛੀ ਆ ਜਿਹੜੀ, ਬੱਚਾ ਜਿਹੜਾ ਨਾੜੂ ਦੇ ਨਾਲ ਹੀ ਆ।
ਇਹ ਨਾੜੂ ਦੇ ਵੱਛੀ ਆ।
ਕਿੰਨਾ ਪੱਕਾ ਦੁੱਧ ਸਹੀ ਸਹੀ ਤਿਆਰ ਹੈ ਇਹਦੇ ਕੋਲ?
ਸਹੀ ਜਿਹੜਾ ਤਿਆਰ ਹੈ ਜੀ, ਭਾਵੇਂ ਵੀਰ ਮੇਰਾ ਲੀਟਰ ਮਾਰ ਕੇ ਖੜੇ, ਚਾਰ ਡੰਗ ਪੰਜ ਡੰਗ, ਬਾਰਾਂ ਲੀਟਰ ਮਿਣ ਕੇ ਦਵਾਂਗੇ ਹੁਣ ਦਾ।
ਅੱਛਾ ਅੱਛਾ,
ਗਾਂ ਦੇ ਚਾਰ ਰਹਿ ਗਈ ਚਾਰ ਦਿਨ ਤੇ ਫਿਰ ਸੋਲਾਂ ਸਤਾਰਾਂ ਵਿੱਚ ਚਵਾ ਦਾਂਗੇ।
ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰ
ਸਾਡੇ ਘਰੋਂ ਲੀਟਰ ਮਾਰ ਕੇ ਕੰਡੇ ਵਾਲਾ ਤੋੜ ਕੇ ਖੜੇ, ਠੰਡਾ ਕਰਕੇ ਚਵਾਈ ਕਰਕੇ ਖੜੇ, ਵੀਰ ਭਰਾ ਦਾ ਸੇਵਾ ਪਾਣੀ ਕਰਾਂਗੇ, ਚਾਹੇ ਕੋਈ ਰਾਤ ਵੀ ਰਹਿਣ ਵਾਲਾ ਉਹਨੂੰ ਵੀ ਰੱਖਾਂਗੇ ਜੀ।
ਚੁਆਈ ਕਰਕੇ ਤੁਹਾਡੇ ਘਰੋਂ ਹੀ ਕਰਕੇ। ਠੀਕ ਆ, ਤੋਰੋ ਹਾਂ ਫਿਰ। ਇਹ ਆ ਕਿ ਅਗਲੇ ਦੇ ਘਰੇ ਜੇ ਤਸੱਲੀ ਕਰਕੇ ਖੜਨੀ ਚਾਹੀਦੀ, ਸਾਹ ਵਾਲੀਆਂ ਚੀਜ਼ਾਂ ਵਾ, ਬਾਅਦ ਚੋਂ ਕਈ ਵਾਰੀ ਕੋਈ ਪਤਾ ਨਹੀਂ ਹੁੰਦਾ। ਫਿਰ ਜਦੋਂ ਪਹਿਲਾਂ ਹੀ ਆਪਾਂ ਤਸੱਲੀ ਕੀਤੀ ਹੋਵੇ, ਫਿਰ ਆਪਣੇ ਮਨ ਨੂੰ ਵੀ ਤਸੱਲੀ ਹੁੰਦੀ ਵੀ ਆਪਾਂ ਦੁੱਧ ਜਿਹੜਾ ਚੁਆਈ ਚੁਆਈ ਕਰਕੇ ਲਿਆਂਦਾ ਵਾ। ਮੌਕੇ ਤੇ ਇਹਦੇ ਕੋਲ ਬਾਰਾਂ ਲੀਟਰ ਜਿਹੜਾ ਦੱਸਦੇ ਆ, ਹੈਗੀ ਕ੍ਰੋਸ 'ਚ ਆ। ਆਜੋ ਲੈ ਆ ਵੀਰ ਜੀ। ਬਾਕੀ ਮਗਰ ਵੱਛੀ ਵੀ ਸੋਹਣੀ ਹੈ। ਤੇ ਥਣ ਥੁਣ ਵੀਰ ਜੀ ਪੂਰੇ ਓਕੇ ਬਿਲਕੁਲ?
ਮੈਂ ਕਿਹਾ ਜੀ ਆਪਣੀ ਜਿਹਨੇ ਤਸੱਲੀ ਕਰ ਲੈਣੀ, ਇਹਦਾ ਕਦੋਂ ਲਿਆ ਜੇ ਚੋ ਕੇ ਖਾਲੀ ਕਰ ਲੈਣ, ਖਾਲੀ ਕਰ ਲੈਣ, ਭੂਰ ਛੱਟਾ ਹੋਵੇ ਜਾਂ ਕੋਈ ਬਾਅਦ ਘਾਟ ਹੋਵੇ ਇੱਥੇ ਰਹਿਣ ਦੇ ਜੀ।
ਆਹ ਚੌਕ ਹੈ ਆਪਣੇ ਖਾਲੀ ਕਰਕੇ ਲੈ ਜਾ। ਹਾਂਜੀ, ਠੀਕ ਹੈ ਜੀ। ਤੇ ਇੱਕ ਵਾਰੀ ਆਹ ਚੁੰਨੀ ਲਾ ਕੇ ਦਿਖਾ ਦੇ ਚੰਗੀ ਤਰ੍ਹਾਂ, ਪਤਾ ਲੱਗ ਜੂ ਪੂਰੇ ਸਰੀਰ ਦਾ। ਠੀਕ ਹੈ, ਇੱਧਰ ਨੂੰ ਵੀ ਕਰ ਦੇ ਇੱਕ ਵਾਰੀ।
ਪੁੱਤ ਪਰਾਂ ਹੋਵੇ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਕੋਈ ਇਹਦਾ ਚਾਲੀ ਪੰਤਾਲੀ ਹਜ਼ਾਰ ਨਹੀਂ ਕਰਨਾ, ਪੈਂਤੀ ਹਜ਼ਾਰ।
ਅੱਛਾ, ਪੈਂਤੀ ਚੋਂ ਕਿੰਨਾ ਮਾਨ
ਮਾਨ ਗਾੜੀਆ ਛੋਟਾ ਕਰ ਲੈ,
ਕਿੰਨਾ ਕਰਨਾ ਛੋਟੇ ਵੀਰ ਮਾਨ ਫਿਰ?
ਤੇਤੀ ਹਜ਼ਾਰ ਦੀ, ਪੰਜ ਸੌ ਛੋੜ।
ਤੇਤੀ ਹਜ਼ਾਰ ਦੀ। ਠੀਕ, ਪੰਜ ਸੌ ਛੋਟ। ਤੇ ਦੁੱਧ ਬਾਰਾਂ ਲੀਟਰ ਮੌਕੇ ਤੇ ਹੈਗਾ।
ਮੈਂ ਦੋ ਟਾਈਮ
ਮਿਣ ਕੇ ਦੇਣਾ ਜੀ ਆਪਾਂ
ਬਾਕੀ ਗਾਂ ਵਾਜੇ ਉਹ ਅਗਲੇ ਦੀ ਜਿੰਨੀ ਸੇਵਾ ਤੇ।
ਅਗਲੇ ਦੀ ਸੇਵਾ ਨਾਲ ਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਹੈ ਜੀ, ਇਹਦੇ ਮਗਰ ਵੀ ਵੱਛੀ ਹੈ।
ਅੱਛਾ, ਇਹਦੇ ਮਗਰ ਵੀ ਆ ਵੱਛੀ ਹੈ।
ਆਹ ਵੱਛੀ ਹੈ ਜਰਸੀ ਕਰਾਓ।
ਵੱਛੀ ਚ ਕਿੰਨੇ ਕੁ ਚਿਰ ਦੀ ਹੋ ਗਈ ਹੈ?
ਇਹ ਭਾਈ ਲਾਓ ਤੇ ਪੰਜਾਂ ਦਿਨਾਂ ਦੀ ਹੋਊਗੀ, ਮਹੀਨੇ ਦੀ ਮਿਲ ਕੇ ਚਲੋ।
ਮਹੀਨੇ ਦੇ ਤੇ ਚਲੋ ਮਹੀਨੇ ਤੋਂ ਕੋਈ ਹੋ ਸਕਦਾ ਕੋਈ ਬਾਹਰ ਵੀ ਹੋਵੇ ਕੋਈ।
ਹਾਂਜੀ,
ਆ ਤੁਹਾਡੇ ਸਾਹਮਣੇ ਹੀ ਆ, ਆਪਣੀ ਕੋਈ ਸਮਝਣਾ ਅੰਦਾਜ਼ਾ ਲਾ ਲੇ ਜਿੰਨੇ ਚਿਰ ਦੀ ਹੈਗੀ।
ਜਿੰਨਾ ਲਈ ਉਹ ਤੇ ਪੰਜੀ ਦੇਣੀ ਆਖੀ ਜਾਂਦੇ ਜਾਂਦੇ ਅਸੀਂ ਸਾਂਭੀ ਬੜੀ ਵੱਛੀ।
ਠੀਕ ਹੈ ਜੀ।
ਹਾਂਜੀ,
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਜੀ ਆਪਾਂ ਦਸ ਲੀਟਰ ਮਿੰਤੀ ਵਾਲਾ ਦਵਾਂਗੇ ਮਿਣ ਕੇ।
ਅੱਛਾ, ਜਿਹੜਾ ਪੱਕਾ ਦੁੱਧ ਹੈਗਾ ਵਾ।
ਮੈਂ ਕਿਹਾ ਜੀ ਐਨ ਤਸੱਲੀ ਵਾਲਾ
ਠੰਡੀ ਸੀਲ ਇਦਾਂ ਹੀ
ਠੀਕ ਆ,
ਜੀ।
ਧਾਰ।
ਠੰਡੀ ਧੀਰੀ ਆ ਜਿਹੜੀ।
ਹਾਂਜੀ,
ਤੇ ਥਣ ਪੂਰੇ ਜੇ ਉਤਰਾ?
ਮੈਂ ਕਿਹਾ ਜੀ ਐਨ ਓਕੇ।
ਇੱਧਰ ਵੇਖੋ ਧਾਰ ਫਿਰ।
ਥੋੜਾ ਜਿਹਾ ਬਾਈ ਦਾ ਫਰਕ, ਵੱਡੀ ਛੋਟੀ ਰੱਖਦੀ ਜੇ।
ਇਹ ਬਹਿ ਕੇ ਥੋੜਾ ਜਿਹਾ ਕਰ ਗਈ ਆ, ਬਹਿਣ ਚ ਆਈ।
ਠੀਕ ਹੈ ਜੀ, ਠੀਕ ਹੈ। ਇਹ ਆ ਕਿ ਉਸ ਤਰ੍ਹਾਂ ਥਣ ਪੂਰੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰ ਲੇ।
ਮੈਂ ਕਿਹਾ ਜੀ ਪੂਰੇ ਇੱਕ ਰਤੀ ਜਿੰਨਾ ਵੀ ਬਾਈ ਦਾ ਸਵੇਰੇ ਫਰਕ ਬਣਾਊਗਾ ਉਹ ਮਾੜਾ ਮੋੜ ਕੇ ਤੇ ਵੱਛੀ ਨੇ ਆ, ਭਾਵੇਂ ਡੋਕਾ ਛੱਡਤਾ ਹੋਵੇ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ। ਇਹਦੇ ਕੋਲ ਕਿੰਨਾ ਪੱਕਾ ਦੁੱਧ ਦੱਸਿਆ ਜੇ?
ਦਸ ਲੀਟਰ ਮਿੰਤੀ ਵਾਲਾ, ਭਾਵੇਂ ਚਾਰ ਡੰਗ ਚ ਹੋਵੇ ਵੀਰ ਮੇਰਾ ਕੋਈ।
ਦਸ ਲੀਟਰ ਜਿਹੜਾ ਇਹਦੇ ਕੋਲ। ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ, ਲੈ ਜਾਓ ਜੀ। ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਚਵਾਈ ਤੁਸੀਂ ਆਪਣੀ ਮਰਜ਼ੀ ਨਾਲ ਕਰਕੇ ਖੜਨੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਨਹੀਂ ਕੋਈ ਚਾਲੀ ਮੰਗਣਾ ਆਪਾਂ, ਇਹਦਾ ਮੁੱਲ ਤਾਂ ਕਰਾਂਗੇ ਇਕੱਤੀ ਹਜ਼ਾਰ ਰੁਪਈਆ, ਤੀਹ ਦੀ ਦੇ ਦਿਆਂਗੇ ਜੀ।
ਅੱਛਾ ਅੱਛਾ, ਤੀਹ ਹਜ਼ਾਰ ਦੀ ਦੇ ਦੇਣੀ। ਕਰਨਾ ਕੋਈ ਮਾਨ ਵਿੱਚ ਵੀਰ?
ਸਤਾਈ ਹਜ਼ਾਰ।
ਸਤਾਈ ਹਜ਼ਾਰ ਦੀ।
ਚਲੋ ਜੀ, ਇਹ ਕਹਤਾ ਮੁੰਡੇ ਨੂੰ ਤੇ।
ਠੀਕ ਆ, ਠੀਕ ਹੈ। ਤੇ ਹੁਣ ਇੱਕ ਆ ਹੌਲਾ ਭਾ,
ਹਾਂਜੀ, ਇਹ ਛੋਟਾ ਭਾ
ਇਹਦਾ ਬੱਚਾ ਹੈਗਾ ਜੇ?
ਇਹਦਾ ਆ ਬੱਚਾ ਤਾਜੀ ਬਿਲਕੁਲ ਗਰੰਟੀਦਾਰ
ਅੱਛਾ, ਆਹ ਬੱਚਾ ਇਹਦਾ। ਠੀਕ ਆ। ਤੇ ਇਹਦੇ ਕੋਲ ਕਿੰਨਾ ਦੁੱਧ ਇਹਦੇ ਕੋਲ?
ਇਹਦਾ ਬੱਚਾ ਜੀ। ਇਹਦੇ ਕੋਲ ਜੀ ਉਹ ਭਾਵੇਂ ਅੱਠ ਕਿਲੋ ਆਖੀ ਜਾਂ ਨੌ ਆਖੀ ਜਾਈਏ, ਸੱਤ ਕਿਲੋ ਮਿਣ ਕੇ ਦਵਾਂਗੇ।
ਹਾਂਜੀ। ਅੱਛਾ, ਹੈਗਾ ਜਿਹੜਾ।
ਮੈਂ ਕਿਹਾ ਮਿੰਤੀ ਵਾਲਾ ਦਵਾਂਗੇ ਆਪਣੇ ਘਰੋਂ ਮਿਣ ਕੇ।
ਤੋਰੋ ਫਿਰ ਇਹਨੂੰ। ਸਾਂਭੀ ਸਾਂਭੀ ਥੋੜੀ ਹਿਸਾਬ ਦੀ ਹੈ ਵੀ।
ਬਾਕੀ ਜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਕੋਈ ਦੂਰ ਦਾ ਵਾ, ਕੋਈ ਵੀਡੀਓ ਕਾਲ ਤੇ ਚਵਾ ਲੇ, ਸਾਰਾ ਕੁਝ ਹੋ ਜਾਂਦਾ ਅੱਜ ਕੱਲ੍ਹ। ਲੈ ਜਾ ਵੀਰ ਜੀ, ਲੈ ਜਾ। ਬਾਕੀ ਥਣ ਦੇਖ ਸਕਦੇ ਤੇ ਵੀ ਲਾਗੇ ਤੋਂ ਤੋਰ ਦਾ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਛੋਟਾ ਜਿਹਾ ਤੋਹਫਾ।
ਕਿੰਨਾ?
ਉਦਾਂ ਦੇ ਲੋਕ ਤੋਕੜਾਂ ਦਾ ਸਤਾਰਾਂ ਅਠਾਰਾਂ ਮੰਗੀ ਜਾਂਦੇ ਆ, ਅਸੀਂ ਇਹਦਾ ਸਤਾਰਾਂ ਮੰਗਣਾ।
ਹਾਂਜੀ, ਅੱਛਾ, ਤੇ ਵਿੱਚੋਂ ਕੋਈ ਛੋਟ ਕਰਨੀ ਫਿਰ?
ਹਾਂਜੀ, ਆਹ ਕਰਨੇ
ਕਿੰਨੇ ਦੀ?
ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੀ।
ਹੁਣ ਇਹ ਚੋਂ ਦੋ ਸੌ ਛੋੜ ਹੀ ਹੋਣੀ ਆ ਜਿਹੜਾ ਭਰਾ ਫੋਨ ਕਰੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ। ਹੋਰ ਕੁਛ ਕਹਿਣਾ ਫਿਰ?
ਵਾਹੀ ਕਿਰਪਾ ਮਹਾਰਾਜ ਦੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਇੱਥੇ ਤੇ ਵੱਜੀਆਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।